ਅੱਜ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜਿੱਥੇ ਵਿਚਰਦੇ ਆ ਨਾ, ਉੱਥੇ ਜਿਹੜੇ ਗੇਟ 'ਤੇ ਪਹਿਰੇਦਾਰ ਖੜ੍ਹੇ ਆ, ਉਹ ਭਾਈ ਮਨੀ ਸਿੰਘ ਅਤੇ ਭਾਈ ਤਾਰੂ ਸਿੰਘ ਖੜ੍ਹੇ ਆ। ਇਹ ਦਲਾਂ ਪੰਥਾਂ ਦੇ ਵਿੱਚੋਂ ਇਸ ਤਰੀਕੇ ਨਾਲ ਜਾਂ ਜਿਵੇਂ ਤਾਂ ਅੱਜ ਦੇ ਜਦੋਂ ਅਸੀਂ ਨਿਆਣਿਆਂ ਨੂੰ ਇਹ ਗੱਲ ਦੱਸਦੇ ਉਹਨਾਂ ਨੂੰ ਤਾਂ ਭਾਈ ਤਾਰੂ ਸਿੰਘ ਬਾਰੇ ਵੀ ਖੁੱਲ੍ਹ ਕੇ ਨਹੀਂ ਪਤਾ ਹੁੰਦਾ ਔਰ ਬਾਬਾ ਮਨੀ ਸਿੰਘ ਬਾਰੇ ਤਾਂ ਕਿੱਥੋਂ ਪਤਾ ਹੋਣਾ।
ਬਿਲਕੁਲ ਸਹੀ ਗੱਲ ਹੈ ਜੀ। ਹੁਣ ਹੁੰਦਾ ਕੀ ਸੀ, ਅਸੀਂ ਜਦੋਂ ਆਪਣਾ ਬਚਪਨ ਵੇਖਦੇ ਹਾਂ ਵੀ ਅਸਮਾਨ ਦੀ ਛੱਤ ਥੱਲੇ ਸੌਣਾ, ਸਾਰੇ ਪਰਿਵਾਰ ਦੇ ਇਕੱਠੇ ਮੰਜੇ, ਅਤੇ ਇੱਕ ਇੱਕ ਜਿਹੜੀ ਉਹਨਾਂ ਦੀ ਬਜ਼ੁਰਗਾਂ ਦੀ ਕਲਪਨਾ ਦਾ ਸੰਸਾਰ ਹੁੰਦਾ ਸੀ ਨਾ, ਇਮੇਜਨ ਕਿਰਿਆ, ਉਹ ਬੜੀ ਕਮਾਲ ਦੀ ਹੁੰਦੀ ਸੀ।
ਹਾਂਜੀ। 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 ਜੀ।
ਵੀ ਉਹ ਮੋਟਾ ਜਿਹਾ ਤਾਰਾ ਦਿਖਾ ਕੇ ਕਹਿਣਾ ਵੀ ਇਹ ਧਰੂ ਹੈ, ਅਤੇ ਫਿਰ ਧਰੂ ਕੌਣ ਹੁੰਦਾ, ਜਗਿਆਸਾ ਪੈਦਾ ਹੋਣੀ, ਜਾਣਨ ਦੀ ਭੁੱਖ।
ਹਾਂਜੀ। ਜੀ।
ਮਤਲਬ ਮੈਨੂੰ ਐਂ ਲੱਗਦਾ ਵੀ ਜਿਵੇਂ ਭੋਜਨ ਧੱਕੇ ਨਾਲ ਖੁਆਉਣ ਦੀ ਬਜਾਏ ਉਹ ਭੋਜਨ ਦੀ ਭੁੱਖ ਪੈਦਾ ਕਰਦੇ ਸੀ। ਗਿਆਨ, ਉਹ ਸਫਲ ਟੀਚਰ ਬਜ਼ੁਰਗ ਸਾਡੇ ਜਿਹੜੇ ਵੱਡੇ ਸੀ ਪੁਰਾਣੇ, ਉਹ ਸਫਲ ਯੋਗ ਟੀਚਰ ਸਨ ਵੀ ਧੱਕੇ ਨਾਲ ਗਿਆਨ ਦੇਣ ਦੀ ਬਜਾਏ ਗਿਆਨ ਦੀ ਭੁੱਖ ਪੈਦਾ ਕਰਨੀ।
ਹਾਂਜੀ। ਜੀ।
ਤੇ ਉਹ ਅਸੀਂ ਪੁੱਛਣਾ ਵੀ ਉਹ ਧਰੂ ਕੌਣ ਹੁੰਦਾ, ਫਿਰ ਧਰੂ ਦੀ ਸਾਖੀ ਸੁਣਾਉਣੀ, ਇੱਕ ਭਾਵਨਾ ਪੈਦਾ ਹੋਣੀ, ਭਾਵੇਂ ਉਹ ਪੁਰਾਣਿਕ ਕਹਾਣੀ ਹੈ, ਪਰ ਸਾਡੇ ਅੰਦਰ ਇੱਕ ਭਾਵਨਾ ਪੈਦਾ ਹੋਣੀ ਕਿ ਧਰੂ ਵਰਗਾ ਦ੍ਰਿੜ ਨਿਸ਼ਚਾ ਸਾਡੇ 'ਚ ਵੀ ਹੋਵੇ, ਅਸੀਂ ਵੀ ਰੱਬ ਦੀ ਭਗਤੀ ਇਸ ਤਰ੍ਹਾਂ ਕਰੀਏ।
ਹਾਂਜੀ। ਹਾਂਜੀ। ਜੀ।
ਫਿਰ ਉਹਨਾਂ ਦੇ ਸੁਣਾਉਣ ਦਾ ਢੰਗ ਇੱਕ ਇੱਕ ਕਲਪਨਾ ਦਾ ਸੰਸਾਰ ਕਿ ਉਹ ਜਿਹੜੇ ਤਿੰਨ ਤਾਰੇ ਨੇ ਉਹ ਸਰਵਣ ਦੀ ਵਹਿੰਗੀ ਹੈ।
ਹਾਂਜੀ।
ਹੁਣ ਸਰਵਣ ਕੌਣ ਸੀ? ਬੜੀ ਰੌਚਕਤਾ ਨਾਲ ਸੁਣਨਾ ਅਤੇ ਅਗਲੇ ਦਿਨ ਫਿਰ ਸੁਣਨ ਦੀ ਭੁੱਖ, ਫਿਰ ਸੁਣਨ ਦੀ ਭੁੱਖ।
ਹੂੰ ਹੂੰ।
ਅਤੇ ਫਿਰ ਉਹਨਾਂ ਦੱਸਣਾ ਵੀ ਸਰਵਣ ਨੇ ਆਪਣੇ ਮਾਂ ਪਿਓ ਦਾ ਸਤਿਕਾਰ ਕਿਵੇਂ ਕੀਤਾ, ਉਹਨਾਂ ਦੀਆਂ ਭਾਵਨਾਵਾਂ ਦੀ ਕਿਵੇਂ ਕਦਰ ਕੀਤੀ।
ਜੀ। ਜੀ।
ਉਹ ਚੀਜ਼ਾਂ ਸ਼ਖਸੀਅਤ ਘੜਦੀਆਂ ਸੀ।
ਹਾਂਜੀ, ਬਿਲਕੁਲ।
ਉਹ ਭਾਵੇਂ ਉਹ ਕਈ ਵਾਰੀ ਕਾਲਪਨਿਕ ਕਹਾਣੀਆਂ ਵੀ ਹੁੰਦੀਆਂ ਸੀ, ਮਿਥਿਹਾਸਕ ਕਹਾਣੀਆਂ ਹੁੰਦੀਆਂ ਸੀ ਜਾਂ ਇਤਿਹਾਸਕ ਸਾਖੀਆਂ ਹੁੰਦੀਆਂ ਸੀ, ਉਹ ਬੱਚੇ ਦੇ ਕੋਮਲ ਜਿਹੇ ਮਨ ਉੱਤੇ ਬੜਾ ਨਿਰਮਲ ਅਤੇ ਚਿਰ ਸਥਾਈ ਰਹਿਣ ਵਾਲਾ ਅਸਰ ਪਾਉਂਦੀਆਂ ਸੀ।
ਜੀ। ਹੂੰ ਹੂੰ। ਹਾਂਜੀ।
ਅਤੇ ਉਹ ਜਿਹੜੀ ਮਤਲਬ ਹੁਣ ਮੈਨੂੰ ਪਤਾ ਬਚਪਨ 'ਚ ਸਾਨੂੰ ਇਹ ਸਿਖਾਇਆ ਗਿਆ ਵੀ ਸੋਹਿਲਾ ਸਾਹਿਬ ਦਾ ਪਾਠ ਕਰੀਏ ਤਾਂ ਲੋਹੇ ਦੀ ਕੰਧ ਬਣ ਜਾਂਦੀ ਉਹਦੇ ਨਾਲ, ਹੈ ਨਾ।
ਜੀ।
ਹੁਣ ਅਕਲਾਂ ਕਹਿਣਗੀਆਂ ਅੱਜ ਵੀ ਨਹੀਂ ਨਹੀਂ, ਕੰਧ ਨਹੀਂ ਬਣਦੀ, ਪਰ ਨਿਸ਼ਚਾ ਇੰਨਾ ਸੀ ਵੀ ਗੁਰੂ ਦੀ ਬਾਣੀ ਸਾਡੀ ਰੱਖਿਆ ਕਰਦੀ ਹੈ, ਗੁਰੂ ਦਾ ਸ਼ਬਦ ਸਾਡੀ ਹਰ ਭਾਵ ਅੰਦਰੋਂ ਬਾਹਰੋਂ ਰੱਖਿਆ ਕਰਦਾ, ਅਤੇ ਉਸ ਨਿਸ਼ਚੇ ਨੇ ਸਾਨੂੰ ਬਾਣੀ ਪੜ੍ਹਨ ਲਾ ਦਿੱਤਾ।
ਨਹੀਂ ਮੰਨਦੇ। ਹਾਂਜੀ। ਹੂੰ ਹੂੰ।
ਤੋ ਇਹ ਬਿਲਕੁਲ ਸਹੀ ਗੱਲ ਆ ਵੀ ਬੱਚਿਆਂ ਨੂੰ ਨਹੀਂ ਪਤਾ ਲੱਗਦਾ, ਅਤੇ ਪਹਿਲਾ ਟੀਚਰ ਮਾਂ ਆ, ਪਰਿਵਾਰ ਹੈ, ਜਿੱਥੋਂ ਉਹਨੇ ਸਿੱਖਣਾ, ਉਹ ਜ਼ਿੰਮੇਵਾਰੀਆਂ ਨਿਭਾਉਣ ਦੀ ਬਹੁਤ ਵੱਡੀ ਲੋੜ ਹੈ।
ਹੂੰ।